ਕਿਸ ਤਰ੍ਹਾਂ ਦੇਖਦੇ ਹੋ ਤੇਰਾਂ ਜ਼ੀਰੋ ਦੇ ਦਾਅਵੇ ਨੂੰ?
ਐਸਾ ਹੈ ਕਿ ਬਿਲਕੁਲ ਭਗਵੰਤ ਮਾਨ ਸਾਹਿਬ ਦਾ ਕਹਿਣਾ ਸੌ ਪਰਸੈਂਟ ਠੀਕ ਹੈ। ਆਮ ਆਦਮੀ ਪਾਰਟੀ ਇਸ ਵਾਰ ਜ਼ੀਰੋ ਤੇ ਜਾਣ ਵਾਲੀ ਹੈ। ਬਾਰਾਂ ਵਾਰੀ ਸੰਮਨ ਭੇਜੇ ਈਡੀ ਨੇ, ਇੱਕ ਵਾਰੀ ਵੀ ਨਹੀਂ ਗਏ। ਅਦਾਲਤ 'ਚ ਗਏ, ਅਦਾਲਤ ਨੇ ਇਹਨਾਂ ਨੂੰ ਜੇਲ੍ਹ ਕੀਤਾ, bjp ਨੇ ਨਹੀਂ, ਅਦਾਲਤ ਨੇ ਜੇਲ੍ਹ। ਮਾਫੀਆ ਗਰੋਹ ਦੀ ਤਰ੍ਹਾਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ। ਇਹ ਸ਼ਬਦ ਸੁਪਰੀਮ ਕੋਰਟ ਕਹਿ ਰਹੀ ਹੈ।
ਉਹ ਕਹਿੰਦੇ ਜੀ ਜਨਤਾ ਵਾ।
ਧ੍ਰਿਤਰਾਸ਼ਟਰ ਬਣ ਕੇ ਦੁਰਯੋਧਨ ਔਰ ਦੁਰਸ਼ਾਸਨਾਂ ਨੂੰ ਬਚਾ ਰਹੇ ਨੇ ਕਿ ਕੁੱਲ ਲੋਕਾਂ ਦਾ ਪਿਆਰ ਹੈ ਮੋਦੀ ਜੀ ਦੇ ਨਾਲ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕ ਮੋਦੀ ਜੀ ਨਾਲ ਪਿਆਰ ਕਰਦੇ ਨੇ, ਕਿਉਂਕਿ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਜਿਹੜੇ ਵਿਕਾਸ ਦੇ ਸਭ ਨਾਲੋਂ ਜ਼ਿਆਦਾ ਕੰਮ ਕੀਤੇ। ਜੇ ਕਾਲੀ ਸੂਚੀਆਂ ਦੀ ਗੱਲ ਹੈ ਤਾਂ ਮੋਦੀ ਸਾਹਿਬ ਨੇ ਖਤਮ ਕੀਤੀ। ਹਰਮੰਦਰ ਸਾਹਿਬ ਤੋਂ ਲੰਗਰ ਦੀ ਜਿਹੜੀ ਹੈ ਟੈਕਸ ਜੀਐਸਟੀ ਮੋਦੀ ਸਾਹਿਬ ਨੇ ਖਤਮ ਕੀਤੀ। ਕਰਤਾਰਪੁਰ ਕੋਰੀਡੋਰ ਮੋਦੀ ਸਾਹਿਬ ਨੇ ਖੋਲ੍ਹਿਆ।
ਲੋਕ ਸਭਾ ਚੋਣਾਂ ਆਪਣੇ ਅਖੀਰਲੇ ਪੜਾਅ ਤੇ ਨੇ ਤੇ ਮਹਿਜ ਤੇਰਾਂ ਚੌਦਾਂ ਦਿਨਾਂ ਦੀ ਗੇਮ ਇਸ ਵੇਲੇ ਰਹਿ ਚੁੱਕੀ ਹੈ, ਤਾਂ ਹਰ ਪਾਰਟੀ ਦਾਅਵੇ ਕਰ ਰਹੀ ਹੈ। ਤਾਂ ਜਿਸ ਤਰ੍ਹਾਂ ਭਾਜਪਾ ਵੱਲੋਂ ਕਿਹਾ ਗਿਆ ਸੀ ਅਬ ਕੀ ਬਾਰ ਚਾਰ ਸੌ ਪਾਰ, ਤਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਕਹਿ ਰਹੇ ਨੇ ਅਬ ਕੀ ਬਾਰ ਤੇਰਾਂ ਜ਼ੀਰੋ ਹੋਏਗਾ, ਪੰਜਾਬ ਬਣੇਗਾ ਹੀਰੋ। ਤਾਂ Tarun Chugh ਜੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਤੇਰਾਂ ਜ਼ੀਰੋ ਦੇ ਦਾਅਵੇ ਨੂੰ?
ਐਸਾ ਹੈ ਕਿ ਬਿਲਕੁਲ ਭਗਵੰਤ ਮਾਨ ਸਾਹਿਬ ਦਾ ਕਹਿਣਾ ਸੌ ਪਰਸੈਂਟ ਠੀਕ ਹੈ। ਆਮ ਆਦਮੀ ਪਾਰਟੀ ਇਸ ਵਾਰ ਜ਼ੀਰੋ ਤੇ ਜਾਣ ਵਾਲੀ ਹੈ, ਕਿਉਂਕਿ ਉਹਨਾਂ ਨੇ ਪਿਛਲੇ ਲਗਭਗ ਸਵਾ ਦੋ ਸੌ ਢਾਈ ਸਾਲਾਂ 'ਚ ਜੋ ਕਰਮ ਕੀਤੇ ਨੇ ਔਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਛਵੀ ਡਿੱਗੀ ਹੈ, ਜਨਤਾ ਵੇਟ ਕਰ ਰਹੀ ਹੈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਸਜ਼ਾ ਦਿੱਤੀ ਜਾ ਸਕੇ।
ਕੇਜਰੀਵਾਲ ਕਹਿੰਦੇ ਮੈਨੂੰ ਇਸ ਕਰਕੇ ਜੇਲ੍ਹ ਦਿੱਤੀ ਗਈ ਕਿਉਂਕਿ ਮੈਂ ਲੋਕਾਂ ਨੂੰ ਮੁਫਤ ਬਿਜਲੀ ਦਿੱਤੀ, ਲੋਕਾਂ ਨੂੰ ਵਧੀਆ ਐਜੂਕੇਸ਼ਨ ਸਿਸਟਮ ਦਿੱਤਾ, ਲੋਕਾਂ ਦੇ ਵਾਸਤੇ ਮੁਹੱਲਾ ਕਲੀਨਿਕ ਬਣਾਏ ਤੇ bjp ਨੇ ਮੈਨੂੰ ਜੇਲ੍ਹ 'ਚ ਕਰਤਾ।
ਐਸੇ ਕਿ ਕੋਰਟ ਦਾ ਕੇਸ ਤੇ ਬਿਜਲੀ ਦਾ ਲੈਣਾ ਦੇਣਾ ਕੋਈ ਨਹੀਂ। ਬਾਰਾਂ ਵਾਰੀ ਸੰਮਨ ਭੇਜੇ ਈਡੀ ਨੇ, ਇੱਕ ਵਾਰੀ ਵੀ ਨਹੀਂ ਗਏ। ਅਦਾਲਤ 'ਚ ਗਏ, ਅਦਾਲਤ ਨੇ ਇਹਨਾਂ ਨੂੰ ਜੇਲ੍ਹ ਕੀਤਾ, bjp ਨੇ ਨਹੀਂ, ਅਦਾਲਤ ਨੇ ਜੇਲ੍ਹ ਭੇਜਿਆ।
ਕਹਿੰਦੇ ਈਡੀ ਇਸ ਵੇਲੇ ਈਡੀ ਇਸ ਵੇਲੇ ਵਰਕਰ ਬਣ ਕੇ ਕੰਮ ਕਰ ਰਹੀ ਭਾਜਪਾ ਦਾ।
ਔਰ ਅਦਾਲਤ ਅਦਾਲਤ ਤੇ ਤੇ ਵਿਸ਼ਵਾਸ ਹੈ ਕਿ ਭਾਰਤ ਦੀ ਅਦਾਲਤ ਤੇ ਵੀ ਵਿਸ਼ਵਾਸ ਨਹੀਂ। ਭਾਰਤ ਦੀ ਅਦਾਲਤ ਕਹਿ ਰਹੀ ਹੈ ਕਿ Mister Kejriwal, as a C M you are a corrupt and a party president Aam Aadmi Party, you are a corrupt. ਜੋ ਵਰਡਸ ਸੁਪਰੀਮ ਕੋਰਟ ਨੇ ਇਸਤੇਮਾਲ ਕੀਤੇ ਨੇ ਕਿ ਇੱਕ ਮਾਫੀਆ ਗਰੋਹ ਦੀ ਤਰ੍ਹਾਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਇਹ ਸ਼ਬਦ ਸੁਪਰੀਮ ਕੋਰਟ ਕਹਿ ਰਹੀ ਹੈ।
ਉਹ ਕਹਿੰਦੇ ਜੀ ਜਨਤਾ ਵਾ।
ਔਰ ਸੁਪਰੀਮ ਕੋਰਟ ਨੇ ਕਿਹਾ ਸਾਡੇ ਕੋਲ ਤੱਥ ਨੇ, ਕਾਲ ਡਿਟੇਲਸ ਨੇ, ਚੈਟਿੰਗ ਰਿਪੋਰਟਸ ਨੇ, ਜਿਹਦੇ ਅੰਦਰ ਪੈਸਾ ਲਿੱਤਾ ਗਿਆ, ਪੈਸਾ ਲੈ ਕੇ ਕਿੱਥੇ ਪਹੁੰਚਾਇਆ ਗਿਆ। ਲੈਣ ਵਾਲੇ ਵੀ ਮੰਨਦੇ ਨੇ ਕਿ ਸਾਨੂੰ ਪੈਸਾ ਪਹੁੰਚਿਆ, ਰਿਸ਼ਵਤ ਦੇਣ ਵਾਲੇ ਵੀ ਕਹਿੰਦੇ ਨੇ ਸਾਨੂੰ ਰਿਸ਼ਵਤ ਅਸੀਂ ਦਿੱਤੀ। ਕਿਸ ਤਰ੍ਹਾਂ ਹੀ ਗਈ ਉਹ ਵੀ ਹੈ, ਚੈਟ ਹੈ ਉਹ ਵੀ ਹੈ। ਹੁਣ ਕੇਜਰੀਵਾਲ ਸਾਹਿਬ ਜੋ ਮਰਜ਼ੀ ਕਹਿਣ, ਉਹ ਸੋਲਾਂ ਮੋਬਾਈਲ ਕਿੱਥੇ ਨੇ?
ਉਹ ਕਹਿੰਦੇ ਜੀ ਕਿ ਤੁਸੀਂ ਮੈਨੂੰ ਵੋਟ ਪਾ ਦਿਓ ਤੇ ਮੈਂ ਖੁਸ਼ ਹੋ ਜਾਵਾਂਗਾ, ਮੈਂ ਇੱਕ ਜੂਨ ਨੂੰ ਫਿਰ ਜੇਲ੍ਹ ਨਹੀਂ ਜਾ ਸਕਾਂਗਾ।
ਉੱਥੇ ਤੇ ਹਾਜ਼ਰੀ ਹੈ ਹੀ ਆ ਵੀ ਕੇਜਰੀਵਾਲ ਹਾਜ਼ਰ ਹੋ, ਉਹਦੇ ਕੋਰਟ 'ਚ ਜਾਣਾ ਹੀ ਪੈਣਾ। ਅਲਪ ਜ਼ਮਾਨਤ ਤੇ ਬਾਹਰ ਆਏ ਨੇ ਔਰ ਆਉਂ ਬਿਹੇਵ ਕਰ ਰਹੇ ਜਿਸ ਤਰ੍ਹਾਂ ਉਹ ਕੋਈ ਸੁਤੰਤਰਤਾ ਦੇ ਅੰਦੋਲਨ ਤੋਂ ਆਏ ਹੋਣ। ਜਾਲਸਾਜੀ, ਧੋਖਾਧੜੀ, ਜੋ ਜਾਲਸਾਜੀ ਧੋਖਾਧੜੀ ਦਾ ਪਰਚਾ ਹੈ, ਜੇਬ ਕੱਟੀ ਹੈ ਦਿੱਲੀ ਦੇ ਲੋਕਾਂ ਦੀ, ਸ਼ਰਾਬ ਘੁਟਾਲੇ ਦਾ ਕਿੰਗ ਪਿਨ ਹੈ, ਮੈਂ ਨਹੀਂ ਕਹਿ ਰਿਹਾ, ਕੋਰਟ ਕਹਿ ਰਹੀ ਹੈ।
ਕਹਿੰਦੇ ਅੰਦੋਲਨਕਾਰੀ ਆਪਾਂ।
ਅਗਰ ਮੰਨ ਲਓ ਇਹ ਕਹਿ ਰਹੇ ਨੇ ਈਡੀ ਈਡੀ ਈਡੀ, ਅਰੇ ਕੋਰਟ ਤੇ ਤੱਥੇ ਤੇ ਗੱਲ ਕਰ ਰਹੀ ਹੈ ਨਾ। ਦੇਸ਼ ਦਾ ਸਰਵੋੱਤਮ ਨਿਆਂਇਆਲਿਆ ਕਹਿ ਰਿਹਾ ਕਿ ਦੋ ਤਰੀਕ ਨੂੰ ਹਾਜ਼ਰ ਹੋਣਾ, ਤੁਸੀਂ ਬਹੁਤ ਵੱਡੇ ਸਰਗਨਾ ਹੋ ਇੱਕ ਇੱਕ ਕੌਨਸਪੀਰੇਸੀ ਦੇ।
ਸਵਾਤੀ ਮਾਲੀਵਾਲ ਦੇ ਕੇਸ ਕਹਿ ਰਹੇ ਕਿ ਭਾਜਪਾ ਨੇ ਸ਼ਹਿ ਦਿੱਤੀ ਹੈ ਤੇ ਇਸ ਕਰਕੇ ਇਸ ਤਰ੍ਹਾਂ ਦਾ ਕੰਮ ਹੋ ਰਿਹਾ।
ਐਸਾ ਕਿ ਕਿੰਨੇ ਲੱਤਾਂ ਮਾਰੀਆਂ ਉਹਨੂੰ, ਕਿੰਨੇ ਡੰਡੇ ਨਾਲ ਕੁੱਟਿਆ, ਕਿੰਨੇ ਉਹਨੂੰ ਕੱਪੜਿਆਂ ਸਮੇਤ ਖਿੱਚਿਆ, ਵਾਲਾਂ ਸਮੇਤ ਖਿੱਚਿਆ। ਔਰ ਹੁਣ ਤੇ ਮੈਡੀਕਲ ਰਿਪੋਰਟਸ ਵੀ ਆ ਗਈਆਂ ਕਿ ਉਹਨੂੰ ਇੰਜਰੀਜ਼ ਹੋਈਆਂ। ਔਰ ਉਹ ਕਹਿ ਰਹੀ ਹੈ ਕਿ ਮੈਂ ਰਜਸਵ ਚ ਹਾਂ, ਮਾਸਿਕ ਧਰਮ ਚ ਹਾਂ।
ਸਵਾਤੀ
ਇਹਦੇ ਬਾਵਜੂਦ ਉਹਨੂੰ ਪਿੱਟਿਆ ਜਾਂਦਾ, ਕੁੱਟਿਆ ਜਾਂਦਾ। ਔਰ ਧ੍ਰਿਤਰਾਸ਼ਟਰ ਬਣ ਕੇ ਅਰਵਿੰਦ ਕੇਜਰੀਵਾਲ ਦ੍ਰੋਪਦੀ ਦਾ ਉੱਥੇ ਜਿਸ ਤਰ੍ਹਾਂ ਮਹਿਲਾ ਸੁਰੱਖਿਆ ਦਾ, ਮਹਿਲਾ ਸਨਮਾਨ ਦਾ ਚੀਰ ਹਰਨ ਕੀਤਾ ਜਾਂਦਾ ਉਹਦੇ ਘਰ 'ਚ। ਔਰ ਉਹ ਕਹਿ ਰਹੇ, ਖੁਦ ਸੰਜੇ ਸਿੰਘ ਨੇ ਅਗਲੇ ਦਿਨ ਪੀਸੀ ਕਰਕੇ ਕਿਹਾ ਅਸੀਂ ਜਾਂਚ ਕਰਾਵਾਂਗੇ। ਅੱਜ ਉਹ ਅਰੈਸਟ ਹੋਇਆ, ਮੰਨਦਾ ਕਿ ਅਸੀਂ ਕੁੱਟਿਆ। ਅਜੇ ਵੀ ਕੇਜਰੀਵਾਲ ਸਾਹਿਬ ਕਹਿ ਰਹੇ ਕਿ ਅਸੀਂ
ਕਹਿੰਦੇ ਭਾਜਪਾ ਦੀ ਸ਼ਹਿ ਹੈ, ਭਾਜਪਾ ਦੇ ਨਾਲ ਸੰਪਰਕ ਹੋ ਚੁੱਕਾ ਹੈ, ਸਵਾਤੀ ਮਾਲੀਵਾਲ ਦਾ ਸੰਪਰਕ ਹੋ ਚੁੱਕਾ ਹੈ।
ਲੱਤਾਂ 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 ਭਾਜਪਾ ਨੇ ਮਾਰੀਆਂ, ਕੱਪੜੇ ਉਹਦੇ ਭਾਜਪਾ ਨੇ ਖਿੱਚੇ, ਡੰਡੇ ਨਾਲ ਅਸੀਂ ਕਿਹਾ ਕੁੱਟ। ਔਰ ਉਹ ਚਿੱਲਾ ਰਹੀ ਹੈ ਜ਼ੋਰ ਜ਼ੋਰ ਨਾਲ, ਅਪੀਲ ਕਰ ਰਹੀ ਹੈ, ਅਪੀਲ ਕਰ ਰਹੀ ਹੈ, ਬਖਸ਼ੋ ਮੈਨੂੰ, ਛੱਡ ਦਿਓ, ਮਾਰੋ ਨਾ, ਮਾਰੋ ਨਾ। ਉਹਨੂੰ ਲਗਾਤਾਰ ਮਾਰਿਆ ਜਾਂਦਾ।
ਪਰ ਸਵਾਤੀ ਮਾਲੀਵਾਲ ਹੁਣ ਭਾਜਪਾ ਦੇ ਸੰਪਰਕ 'ਚ ਹੈ ਕਿ ਨਹੀਂ?
ਔਰ ਇਹ ਇਹ ਮੇਰਾ ਕਹਿਣਾ ਹੈ ਕਿ ਕਿਸੇ ਵੀ ਮਹਿਲਾ ਦਾ ਇਸ ਤਰ੍ਹਾਂ ਦਾ ਅਪਮਾਨ ਦੇਸ਼ ਦੇ ਕਿਸੇ ਮੁੱਖ ਮੰਤਰੀ ਨਹੀਂ ਵਾਸਤੇ ਸ਼ਰਮਨਾਕ ਹੈ। ਔਰ ਧ੍ਰਿਤਰਾਸ਼ਟਰ ਬਣ ਕੇ ਦੁਰਯੋਧਨ ਔਰ ਦੁਰਸ਼ਾਸਨਾਂ ਨੂੰ ਬਚਾ ਰਹੇ ਨੇ ਕੇਜਰੀਵਾਲ।
ਹੰਸਰਾਜ ਹੰਸ ਦਾ ਵਿਰੋਧ ਲਗਾਤਾਰ ਵੱਧਦਾ ਜਾ ਰਿਹਾ। ਤੁਹਾਡੇ ਇੱਕ ਵੱਡੇ ਨੇਤਾ ਨੇ ਔਰ ਪਦਮ ਸ਼੍ਰੀ ਵੀ ਨੇ। ਕਿਸਾਨ ਕਹਿ ਰਹੇ ਜਵਾਬ ਦਿਆਂਗੇ ਅਸੀਂ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ।
ਵੋਟਿੰਗ, ਵੋਟ ਮੰਗਣ ਦਾ ਅਧਿਕਾਰ ਹਰ ਬੰਦੇ ਦਾ, ਹੰਸਰਾਜ ਹੰਸ ਦਾ ਵੀ ਹੈ। ਸਾਨੂੰ ਸਭ ਨੂੰ ਵੋਟ ਮੰਗਣ ਦਾ ਅਧਿਕਾਰ ਹੈ, ਕੋਈ ਵੀ ਵੋਟ ਤੇ ਖੜਾ ਹੋ ਸਕਦਾ।
ਨਹੀਂ, ਪਰ ਕਿਸਾਨ ਵਿਰੋਧ ਕਰ ਰਹੇ ਲਗਾਤਾਰ,
ਵੋਟ ਦੇਣ ਦਾ ਗਲਤ ਹੈ, ਵਿਰੋਧ ਨਹੀਂ ਕਰਨਾ ਚਾਹੀਦਾ। ਜਿੰਨਾ ਕੰਮ ਕਿਸਾਨਾਂ ਸੇ ਭਾਰਤੀ ਜਨਤਾ ਪਾਰਟੀ ਨੇ ਕੀਤਾ, ਕਿਸੇ ਨੇ ਨਹੀਂ ਕੀਤਾ।
ਕਹਿੰਦੇ ਜੋ ਮੈਨੀਫੈਸਟੋ 'ਚ ਕਿਹਾ ਸੀ ਉਹ ਪੂਰਾ ਨਹੀਂ ਕੀਤਾ।
ਔਰ ਔਰ ਇੱਕ ਐਡੇ ਵੱਡੇ ਦਲਿਤ ਨੇਤਾ ਹੰਸਰਾਜ ਹੰਸ ਨੂੰ ਇਸ ਤਰ੍ਹਾਂ ਅਸੀਂ ਟਾਰਗੇਟ ਨਹੀਂ ਕਰਨਾ ਚਾਹੀਦਾ।
ਕਾਰਨ ਕਿਉਂ ਆ? ਹੰਸਰਾਜ ਹੰਸ ਕਿਉਂ?
ਇਹ ਤੇ ਭਰਮ ਪੈਦਾ ਕਰ ਰਹੇ ਨੇ ਜਿਹੜੇ ਲੋਕ ਉਕਸਾ ਰਹੇ ਨੇ। ਇਹ ਉਹਨਾਂ ਉਹਨਾਂ ਨੂੰ ਪੁੱਛੋ ਜਾ ਕੇ,
ਉਹ ਕਿਸਾਨ ਨੇ, ਉਹ ਕਹਿੰਦੇ ਸੀ ਕਿਸਾਨ ਆ।
ਹੰਸਰਾਜ ਹੰਸ ਨੂੰ ਵੋਟ ਮੰਗਣ ਦਾ ਅਧਿਕਾਰ ਹੈ ਨਾ, ਤੇ ਉਹਨੂੰ ਮੰਗ ਰਿਹਾ, ਉਹਨੂੰ ਮੰਗਣਾ ਚਾਹੀਦਾ।
ਜੀ, ਪਰ ਕਿਸਾਨ ਵਿਰੋਧ ਕਰ ਰਹੇ ਨੇ।
ਵਿਰੋਧ ਕੇਵਲ ਵਿਰੋਧ ਵਾਸਤੇ ਵਿਰੋਧ ਹੈ। ਜਿੰਨਾ ਕੰਮ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ, ਓਨਾ ਕਿਸੇ ਨੇ ਨਹੀਂ ਕੀਤਾ। ਤੱਥੇ ਬੋਲਦੇ ਨੇ। ਛੇ ਹਜ਼ਾਰ ਰੁਪਇਆ ਅਕਾਊਂਟ 'ਚ ਆ ਰਿਹਾ, ਗਿਆਰਾਂ ਕਰੋੜ ਕਿਸਾਨਾਂ ਦੇ ਆ ਰਿਹਾ।
ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਨੇ ਕਿ ਟੂਰਿਜ਼ਮ ਇੰਡਸਟਰੀ ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈ, ਕਿਉਂਕਿ ਹਾਈਵੇ ਬੰਦ ਨੇ, ਟ੍ਰੇਨਾਂ ਬੰਦ ਨੇ। ਇਸ ਵਾਰ ਦਾ ਜਿਹੜਾ ਟੂਰਿਸਟ ਜਿਹੜਾ ਕਹਿੰਦੇ ਨੇ ਪੀਕ ਸੀਜ਼ਨ ਹੁੰਦਾ, ਬਿਲਕੁਲ ਖਤਮ ਹੋ ਗਿਆ। ਤੁਸੀਂ ਕਿਸ ਤਰ੍ਹਾਂ ਦੇ
Father of farming doctor Johal ਜੋ ਉਹਨਾਂ ਨੇ, ਸਰਦਾਰਾ ਸਿੰਘ ਜੋਹਲ ਨੇ ਕਿਹਾ, ਉਹ ਬੜਾ ਸਪਸ਼ਟ ਹੈ ਔਰ ਸਾਨੂੰ ਪੰਜਾਬ ਨੂੰ ਸਮਝਣਾ ਪਏਗਾ।
ਜੀ ਸਰਦਾਰਾ ਸਿੰਘ ਜੀ, ਉਹਨਾਂ ਦਾ ਬਿਆਨ ਆਇਆ ਜੀ।
ਇੰਡਸਟਰੀ ਅਸੀਂ ਖਤਮ ਕਰਤੀ, ਸਰਵਿਸ ਸੈਕਟਰ ਅਸੀਂ ਖਤਮ ਕਰਤਾ, ਕਾਮਰਸ ਅਸੀਂ ਤਬਾਹ ਕਰ ਰਹੇ ਹਾਂ, ਟੂਰਿਜ਼ਮ ਅਸੀਂ ਤਬਾਹ ਕਰ ਰਹੇ ਹਾਂ, ਫਾਰਮਿੰਗ ਅਸੀਂ ਗਰੋ ਨਹੀਂ ਕਰਨ ਦੇ ਰਹੇ।
ਜੀ,
ਕਿਸ ਸੈਕਟਰ 'ਚ ਪੰਜਾਬ ਵਧੇਗਾ? ਪੰਜਾਬ ਨੂੰ ਤਾਂ ਅਸੀਂ ਡੈਫਿਸਿਟ ਵੱਲ ਧਕੇਲ ਰਹੇ ਹਾਂ ਔਰ ਪੰਜਾਬ ਦੀ ਸਰਕਾਰ ਜਿਹੜਾ ਲਾਅ ਐਂਡ ਆਰਡਰ we fail ਹੈ, ਉਹ ਆਪਣੀ ਡਿਊਟੀ ਤੋਂ ਭੱਜੀ ਹੈ। ਪੰਜਾਬ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਸਾਰੀਆਂ ਚੀਜ਼ਾਂ ਨੂੰ ਠੀਕ ਕਰੇ।
ਸੈਂਟਰਲ ਜੀਐਸਟੀ ਦਾ ਬਹੁਤ ਨੁਕਸਾਨ ਹੈ, ਸਟੇਟ ਜੀਐਸਟੀ ਦਾ ਬਹੁਤ ਨੁਕਸਾਨ ਹੋਇਆ ਇਸ ਵਾਰ ਔਰ ਅੰਧਕਾਰ ਵੱਲ ਪੰਜਾਬ ਜਾ ਰਿਹਾ। ਇਸ ਤਰ੍ਹਾਂ ਦੇ ਜਿਹੜੇ ਮਾਹਰ ਨੇ ਉਹ ਇਸ ਵੇਲੇ ਪੰਜਾਬ ਬਾਰੇ ਕਹਿ ਰਹੇ ਨੇ।
ਦੁਰਭਾਗਯਪੂਰਨ ਹੈ ਪੰਜਾਬ ਦੀ ਸਥਿਤੀ ਔਰ ਇਹਦੇ ਵਾਸਤੇ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜ਼ਿੰਮੇਵਾਰ ਨੇ।
ਸੁਖਬੀਰ ਬਾਦਲ ਕਹਿੰਦੇ ਜਿਹੜਾ ਸਿੱਖ ਅਕਾਲੀ ਦਲ ਨੂੰ ਵੋਟ ਨਾ ਪਾਵੇ ਸਿੱਖ ਨਹੀਂ ਹੈ।
ਐਸਾ ਹੈ ਕਿ ਸੁਖਬੀਰ ਬਾਦਲ ਜੀ ਹਤਾਸ਼ਾ, ਨਿਰਾਸ਼ਾ, ਮਾਨਸਿਕ ਕੁੰਠਾ ਨਾਲ ਇਹੋ ਜਿਹੇ ਬਿਆਨ ਦੇ ਰਹੇ। ਇਹ ਮਾਨਸਿਕ ਸਵਸਥਤਾ ਦੀ ਨਿਸ਼ਾਨੀ ਨਹੀਂ ਹੈਗੀ।
ਕਾਰਨ ਕੀ ਹੈ? ਪੋਲਰਾਈਜੇਸ਼ਨ ਕਰਨ ਦੀ ਗੱਲ ਹੈ।
ਕਾਰਨ ਪੋਲਰਾਈਜੇਸ਼ਨ ਨਹੀਂ ਹੈ, ਕਾਰਨ ਦੀਵਾਰ ਤੇ ਲਿਖੀ ਹੋਈ ਹਾਰ ਦਿਸ ਰਹੀ ਹੈ।
ਹੂੰ
ਪੰਜਾਬ ਦੇ ਅੰਦਰ ਹਾਰ ਤੋਂ ਹਤਾਸ਼ ਹੋ ਕੇ, ਨਿਰਾਸ਼ ਹੋ ਕੇ ਸੁਖਬੀਰ ਜੀ ਐਸੇ ਬਿਆਨ ਦੇ ਰਹੇ। ਔਰ ਮੈਂ ਸਮਝਣਾ ਸੁਖਬੀਰ ਜੀ ਦਾ ਬਿਆਨ ਸ਼੍ਰੋਮਣੀ ਅਕਾਲੀ ਦਲ ਨੂੰ ਧੱਕਾ ਪਹੁੰਚਿਆ ਇਸ ਗੱਲ ਨੂੰ।
ਤੁਹਾਡੇ ਪੁਰਾਣੇ ਤੁਹਾਡੇ ਇੱਥੇ ਪੁਰਾਣੇ ਸਾਥੀ ਰਹੇ ਅਨਿਲ Joshi, ਕਹਿੰਦੇ ਮੈਂ ਵਿਕਾਸ ਪੁਰਸ਼ ਹਾਂ, ਵਿਕਾਸ ਦੇ ਨਾਂ ਤੇ ਵੋਟ ਮੰਗ ਰਹੇ ਆ, ਡਿਵੈਲਪਮੈਂਟ ਦੇ ਨਾਂ ਤੇ ਕਹਿੰਦੇ ਲੋਕ ਮੈਨੂੰ ਜਾਣਦੇ ਆ।
ਜਿਹੜੀ ਡਿਵੈਲਪਮੈਂਟ ਦੀ ਉਹ ਗੱਲ ਕਰਦੇ, ਲੋਕਾਂ ਨੇ ਬਾਈ ਚ ਵੀ ਉਹਨਾਂ ਨੂੰ ਸਮਝਾ ਦਿੱਤੀ ਸੀ
ਹੂੰ
ਤੇ ਸਤਾਰਾਂ ਚ ਵੀ ਸਮਝਾ ਦਿੱਤੀ ਸੀ।
ਉਹ ਡਿਵੈਲਪਮੈਂਟ ਭਾਜਪਾ ਦੀ ਸੀ ਕਿ ਅਨਿਲ Joshi ਦੀ ਸੀ?
ਸਤਾਰਾਂ ਚ ਵੀ ਸਮਝ ਆ ਗਈ ਸੀ ਤੇ ਬਾਈ ਚ ਵੀ ਸਮਝ ਆ ਗਈ ਸੀ। ਹੁਣ ਤਾਂ ਸਮਝਣਾ ਤੇ ਉਹਨਾਂ ਨੂੰ ਚਾਹੀਦਾ।
ਨਹੀਂ, ਪਰ ਡਿਵੈਲਪਮੈਂਟ ਜਿਸ ਡਿਵੈਲਪਮੈਂਟ ਨੂੰ ਉਹ ਮੰਨ ਰਹੇ, ਆਧਾਰ ਮੰਨ ਰਹੇ, ਉਹ ਕਿਸ ਪਾਰਟੀ ਦੀ ਸੀ? ਭਾਜਪਾ ਦੀ ਸੀ, ਅਕਾਲੀ ਦਲ ਦੀ ਸੀ ਕਿ ਅਨਿਲ Joshi ਦੀ ਸੀ?
ਭਾਰਤੀ ਜਨਤਾ ਪਾਰਟੀ ਨੇ, ਭਾਰਤੀ ਜਨਤਾ ਭਾਰਤੀ ਜਨਤਾ ਪਾਰਟੀ ਦੇ ਉਹ ਮੰਤਰੀ ਸਨ ਔਰ ਦੋ ਹਜ਼ਾਰ ਸਤਾਰਾਂ ਚ ਔਰ ਬਾਈ ਚ ਲੋਕਾਂ ਨੇ ਉਹਦਾ ਜਵਾਬ ਦੇ ਦਿੱਤਾ ਸੀ।
ਹੂੰ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ,
ਬਿਲਕੁਲ ਆ ਰਿਹਾ।
ਕਦੋਂ ਕੋਈ ਪ੍ਰੋਗਰਾਮ?
ਪ੍ਰਧਾਨ ਮੰਤਰੀ ਮੋਦੀ ਜੀ ਵੀ ਆ ਰਹੇ ਹੈ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੀ ਆ ਰਹੇ ਹੈ, ਜੇ ਪੀ ਨੱਡਾ ਸਾਹਿਬ ਵੀ ਆ ਰਹੇ ਹੈ, ਪਾਰਟੀ ਦੇ ਸੀਨੀਅਰ ਲੀਡਰ ਯੋਗੀ ਜੀ ਵੀ ਆ ਰਹੇ ਹੈ, ਹੋਰ ਚੀਫ ਮਿਨਿਸਟਰਸ ਵੀ ਆ ਰਹੇ।
ਕੀ ਸਮਝਦੇ ਹੋ ਕਿ ਉਹਦੇ ਨਾਲ ਕੋਈ ਫਰਕ ਪਏਗਾ?
ਬਿਲਕੁਲ, ਲੋਕਾਂ ਦਾ ਪਿਆਰ ਹੈ ਮੋਦੀ ਜੀ ਦੇ ਨਾਲ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕ ਮੋਦੀ ਜੀ ਨਾਲ ਪਿਆਰ ਕਰਦੇ ਨੇ, ਕਿਉਂਕਿ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਜਿਹੜੇ ਵਿਕਾਸ ਦੇ ਸਭ ਨਾਲੋਂ ਜ਼ਿਆਦਾ ਕੰਮ ਕੀਤੇ। ਜੇ ਕਾਲੀ ਸੂਚੀਆਂ ਦੀ ਗੱਲ ਹੈ ਤਾਂ ਮੋਦੀ ਸਾਹਿਬ ਨੇ ਖਤਮ ਕੀਤੀ। ਹਰਮੰਦਰ ਸਾਹਿਬ ਤੋਂ ਲੰਗਰ ਦੀ ਜਿਹੜੀ ਹੈ ਟੈਕਸ, ਜੀਐਸਟੀ ਮੋਦੀ ਸਾਹਿਬ ਨੇ ਖਤਮ ਕੀਤੀ। ਕਰਤਾਰਪੁਰ ਕੋਰੀਡੋਰ ਮੋਦੀ ਸਾਹਿਬ ਨੇ ਖੋਲ੍ਹਿਆ। ਪੰਜਾਬ ਦੇ ਅੰਦਰ ਆਈਐਮਐਮ ਮੋਦੀ ਸਾਹਿਬ ਲੈ ਕੇ ਆਏ, ਕੈਂਸਰ ਇੰਸਟੀਚਿਊਟ ਮੋਦੀ ਸਾਹਿਬ ਲੈ ਕੇ ਆਏ, ਸੈਟੇਲਾਈਟ ਸੈਂਟਰ ਮੋਦੀ ਸਾਹਿਬ ਲੈ ਕੇ ਆਏ, ਦੋ ਮੈਡੀਕਲ ਕਾਲਜ, ਇੱਕ ਹੁਸ਼ਿਆਰਪੁਰ, ਇੱਕ ਕਪੂਰਥਲਾ ਮੋਦੀ ਸਾਹਿਬ ਨੇ ਦਿੱਤਾ। ਪੰਜਾਬ ਦੇ ਅੰਦਰ ਰੋਡ ਇਨਫਰਾਸਟ੍ਰਕਚਰ ਮੋਦੀ ਸਾਹਿਬ ਨੇ ਦਿੱਤਾ। ਕਟਰਾ ਦਿੱਲੀ ਹਾਈਵੇ ਪੰਜਾਬ ਨੂੰ ਟੱਚ ਕਰਕੇ ਜਾਵੇ, ਮੋਦੀ ਸਾਹਿਬ ਨੇ ਕੀਤਾ। ਅੰਮ੍ਰਿਤਸਰ ਨੂੰ ਟੱਚ ਕਰਕੇ ਜਾਏ, ਮੋਦੀ ਸਾਹਿਬ ਨੇ ਕੀਤਾ। ਏਅਰਪੋਰਟ, ਅੱਜ ਇੰਟਰਨੈਸ਼ਨਲ ਏਅਰਪੋਰਟ ਇੱਥੇ ਬਣਿਆ, ਇੰਟਰਨੈਸ਼ਨਲ ਫਲਾਈਟਸ ਇੱਥੋਂ ਜਾ ਰਹੀਆਂ। ਪ੍ਰਧਾਨ ਮੰਤਰੀ ਮੋਦੀ ਦਾ ਪੰਜਾਬ ਤੇ ਬਹੁਤ ਵੱਡਾ ਯੋਗਦਾਨ ਹੈ ਔਰ ਪੰਜਾਬ ਦੀ ਜਨਤਾ ਇਹਨੂੰ ਸਮਝਦੀ ਹੈ ਔਰ ਪੰਜਾਬ ਦੀ ਜਨਤਾ ਵੋਟ ਦੇ ਰੂਪ 'ਚ ਮੋਦੀ ਜੀ ਨੂੰ ਆਸ਼ੀਰਵਾਦ ਦੇਗੀ।
ਸ਼ੁਕਰੀਆ। ਤਾਂ ਇਹ ਸਨ ਅ, Tarun Chugh ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਪੰਜਾਬ ਦੇ ਮਸਲੇ, ਖਾਸ ਕਰਕੇ ਅਰਵਿੰਦ ਕੇਜਰੀਵਾਲ ਦਾ ਮਾਮਲਾ ਜੋ ਸਭ ਤੋਂ ਜ਼ਿਆਦਾ ਗਰਮਾਇਆ ਹੋਇਆ ਹੈ ਕਿ ਸਵਾਤੀ ਮਲੀਵਾਲ ਦੇ ਇਸ਼ੂ ਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਜਵਾਬ ਦਿੱਤਾ ਹੈ, ਤੇ ਜੋ ਦੂਸਰੀ ਪਾਰਟੀਆਂ ਦਾਅਵੇ ਕਰ ਰਹੀਆਂ ਨੇ, ਉਹਨਾਂ ਨੇ ਕਿਹਾ ਕਿ ਜਦੋਂ ਨਰਿੰਦਰ ਮੋਦੀ ਪੰਜਾਬ ਆਉਣਗੇ ਤਾਂ ਉਹ ਵੋਟ ਦੇ ਰੂਪ ਦੇ ਵਿੱਚ ਆਮ ਜਨਤਾ ਉਹਨਾਂ ਨੂੰ ਆਪਣਾ ਆਸ਼ੀਰਵਾਦ ਦੇਵੇਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.